Yogshala pind NurpurBet ਵਿੱਚ ਆਪ ਜੀ ਦਾ ਸਵਾਗਤ ਹੈ। ਆਪ ਆਪਣਾ ਬੇਟਾ ਪਰਿਚੈ ਦਿਓ।
ਮੇਰਾ ਨਾਮ ਅਮਨਦੀਪ ਕੌਰ ਹੈ, ਮੇਰੀ ਉਮਰ ਇਕੱਈ ਹੈ। ਮੈਨੂੰ ਪੰਜ ਦਿਨ ਹੋ ਗਏ ਸੀ, ਸਾਹ ਨਹੀਂ ਆ ਰਿਹਾ ਸੀ, ਬਹੁਤ ਦਿੱਕਤ ਆ ਰਹੀ ਸੀ, ਔਖਾ ਸਾਹ ਆਉਂਦਾ ਸੀ ਪੰਜ ਪੰਜ ਮਿੰਟ ਬਾਅਦ। ਅਤੇ ਤਿੰਨ ਦਿਨ ਹੋਇਆ ਮੈਂ ਯੋਗਾ ਕਰਨ ਆ ਰਹੀ ਹਾਂ ਅਤੇ ਕੱਲ੍ਹ ਮੈਨੂੰ ਵਧੀਆ ਤਰ੍ਹਾਂ ਸਾਹ ਆ ਗਿਆ ਵਾ, ਹੁਣ ਮੇਰਾ ਵਧੀਆ ਸਾਹ ਆ ਰਿਹਾ ਵਾ।
ਅੱਛਾ, ਤੁਹਾਡਾ ਸਾਹ ਰੁਕ ਜਾਂਦਾ ਸੀਗਾ?
ਹਾਂਜੀ।
ਸਾਹ ਲੈਣ 'ਚ ਤਕ- ਤਕਲੀਫ ਆਉਂਦੀ ਸੀ?
ਤਕਲੀਫ, ਹਾਂਜੀ।
ਕਿੰਨੇ ਕਿੰਨੇ ਵਾਰੀ ਦਿਨ ਵਿੱਚ?
ਪੂਰਾ ਦਿਨ ਇੱਦਾਂ ਹੀ ਹੁੰਦਾ ਸੀ, ਪੰਜ ਪੰਜ ਮਿੰਟ ਬਾਅਦ ਰੁਕ ਰੁਕ ਕੇ ਆਉਂਦਾ ਸੀਗਾ।
ਅੱਛਾ, ਪੰਜ ਮਿੰਟ ਬਾਅਦ ਤੁਹਾਡਾ ਸਾਹ ਰੁਕ ਜਾਂਦਾ ਸੀ, ਫਿਰ ਔਖਾ ਆਉਂਦਾ ਸੀ, ਫਿਰ ਕਿਵੇਂ ਠੀਕ ਹੁੰਦਾ ਸੀ?
ਔਖਾ ਹੁੰਦਾ ਸੀ। ਹਾਂਜੀ। ਯੋਗਾ ਕਰਨ ਨਾਲ। ਅੱਜ ਤੀਸਰਾ ਦਿਨ ਆ, ਮਤਲਬ ਯੋਗਾ ਕਰਨ ਨਾਲ ਥੋੜ੍ਹਾ ਸੈੱਟ ਹੋ ਗਿਆ।
ਨਹੀਂ ਨਹੀਂ, ਯੋਗਾ ਕਰਨ ਤੋਂ ਪਹਿਲਾਂ ਕਿਵੇਂ ਠੀਕ ਹੁੰਦਾ ਸੀ?
ਪਹਿਲਾਂ ਤਾਂ ਠੀਕ ਨਹੀਂ ਹੁੰਦਾ ਸੀ, ਮੈਡੀਸਿਨ ਲਈ ਸੀਗੀ।
ਅੱਛਾ, ਮੈਡੀਸਨ ਸਟੀਰੋਇਡ ਵਗੈਰਾ, ਡੈਰੀਫਾਈਲਿਨ ਵਗੈਰਾ ਲੈਂਦੇ ਸੀਗੇ, ਫਿਰ ਠੀਕ ਹੁੰਦੇ ਸੀ, ਅਦਰਵਾਈਜ਼ ਨਹੀਂ ਤਾਂ ਉਸ ਤਰ੍ਹਾਂ ਹੀ ਦੌਰਾ ਪਿਆ ਰਹਿੰਦਾ ਸੀ।
ਹਾਂਜੀ।
ਠੀਕ ਹੈ?
ਹਾਂਜੀ ਹਾਂਜੀ।
ਹੋਰ ਕੀ ਤਕਲੀਫ ਹੁੰਦੀ ਸੀ ਆਪ ਨੂੰ?
ਬਸ ਇਹੀ ਸੀ।
ਇਹੀ ਇਹੀ ਤਕਲੀਫ ਜ਼ਿਆਦਾ ਸੀ।
ਹਾਂਜੀ।
ਰਾਤ ਵੇਲੇ ਵੀ ਸਾਹ ਰੁਕਦਾ ਸੀ?
ਹਾਂਜੀ, ਰਾਤ ਨੂੰ ਨੀਂਦ ਨਹੀਂ ਆਉਂਦੀ ਸੀ।
ਰਾਤ ਨੂੰ ਨੀਂਦ ਨਹੀਂ ਸੀ ਆਉਂਦੀ ਤੇ ਸਾਹ ਵੀ ਰੁਕ ਜਾਂਦਾ ਸੀ।
ਹਾਂਜੀ। ਹਾਂਜੀ।
ਹੁਣ ਸਾਹ ਦਾ ਯਾਨੀ ਕਿ ਫੇਫੜਿਆਂ ਤੇ ਪ੍ਰਾਣਾਯਾਮ ਦਾ ਬਹੁਤ ਸਿੱਧਾ ਅਸਰ ਹੈ। ਪ੍ਰਾਣਾਯਾਮ ਨਾਲ ਫੇਫੜੇ ਤਕੜੇ ਹੋ ਜਾਂਦੇ ਹਨ। ਸਿਰਫ ਤਿੰਨ ਦਿਨਾਂ ਵਿੱਚ ਇਸ ਬੇਟੀ ਨੂੰ ਇੰਨਾ ਫਾਇਦਾ ਹੋਇਆ ਹੈ, ਫੇਫੜੇ ਤਕੜੇ ਹੋ ਗਏ ਹਨ, ਇਹਨਾਂ ਦੇ ਵਿਕਾਰ ਹਟ ਗਏ ਹਨ ਤੇ ਇਸ ਕਰਕੇ ਇਹਨਾਂ ਦਾ ਸਾਹ ਰੁਕਣਾ ਠੀਕ ਹੋ ਗਿਆ ਹੈ। ਬਹੁਤ ਖੁਸ਼ੀ ਦੀ ਗੱਲ ਹੈ। ਹੁਣ ਜਿਹੜੀਆਂ ਸਾਹ ਦੀਆਂ ਦਵਾਈਆਂ ਖਾਣੀਆਂ ਨੇ, ਸਟੀਰੋਇਡ ਨੇ, ਡੈਕਸਾਮੀਥਾਸੋਨ ਉਹਦੇ ਚ ਆਮ ਹੈ, ਡੈਰੀਫਾਈਲਿਨ ਹੈ, ਐਸਥਾਲੀਨ ਹੈ, ਉਹ ਬੜਾ ਘਾਤਕ ਅਸਰ ਸਰੀਰ ਤੇ ਕਰਦੀਆਂ ਹਨ। ਇਸ ਕਰਕੇ ਆਪਾਂ ਨੂੰ ਉਹਨਾਂ ਦਾ ਪ੍ਰਯੋਗ ਐਮਰਜੈਂਸੀ 'ਚ ਤਾਂ ਠੀਕ ਹੈ, ਪਰ ਆਮ ਤੌਰ ਤੇ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਹੁਣ ਇਹ ਆਪ ਨੂੰ ਕਿੰਨੇ ਤਿੰਨ ਦਿਨ ਹੋਏ ਨੇ ਹਾਲੇ ਇੱਥੇ?
ਹਾਂਜੀ, ਤਿੰਨ ਦਿਨ ਹੋ ਗਏ ਯੋਗਾ ਕਰਦੇ ਨੂੰ, ਪੰਜ ਦਿਨ ਤੋਂ ਪ੍ਰੋਬਲਮ ਸੀਗੀ।
ਤੇ
ਹਾਂਜੀ।
ਅੱਛਾ ਅੱਛਾ ਅੱਛਾ, ਹੁਣ ਤਿੰਨ ਦਿਨਾਂ ਵਿੱਚ ਇਹਨਾਂ ਨੂੰ ਇੰਨਾ ਆਰਾਮ ਆਇਆ। ਹੁਣ ਤੁਸੀਂ ਆਪ ਸੋਚੋ ਵੀ ਜਿਹੜਾ ਤਿੰਨ ਦਿਨ ਵੀ ਯੋਗਸ਼ਾਲਾ ਇਨ ਪਿੰਡ NurpurBet ਵਿੱਚ ਆ ਗਿਆ, ਇੱਥੇ ਫ੍ਰੀ ਸੇਵਾ ਹੈ, ਕੋਈ ਖਰਚਾ ਨਹੀਂ ਹੈਗਾ ਤੇ ਇੰਨਾ ਫਾਇਦਾ ਹੈ, ਦਵਾਈਆਂ ਗਲੋਂ ਲਹਿ ਗਈਆਂ, ਹੋਰ ਕੀ ਚਾਹੀਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।